ਆਜੋ ਪੰਜਾਬੀ ਚ ਊੜਾ ਆੜਾ ਈੜੀ ਚੈਲੰਜ ਕਰੀਏ।
ਓਏ ਆ ਜਾ, ਇੱਧਰ ਚੱਲੀਏ। ਸਿੱਧਾ ਨਹੀਂ ਜਾਣਾ ਸੀ? ਹਾਂ ਸੱਚ, ਕੱਲੀ ਹੋਈ ਆ ਗਈ। ਖਾਲੀ ਬੈਠੀ ਸੀ। ਗਜਰੇਲਾ ਖਾਵਾਂਗੇ ਅੱਜ। ਘਰੇ ਤਾਂ ਬਣਿਆ ਪਿਆ। ਚੱਲ ਚੱਲੀਏ ਹੁਣ, ਆ ਜਾ। ਛੇਤੀ ਤੁਰ ਪਾ ਹੁਣ। ਜਿੰਦਾ ਲਾ ਕੇ ਚਾਬੀ ਚੱਕ ਲਈ ਸੀ? ਝੋਲੇ 'ਚ ਪਾ ਲਈ ਸੀ। ਟੋਪੀ ਲੈ ਲੈ, ਠੰਡ ਕਿੰਨੀ ਆ ਅੱਜ, ਡਿੱਗ ਨਾ ਪਈ। ਢੇਰ ਲੱਗਿਆ ਪਿਆ ਸਨੋ ਦਾ। ਤੇਰੀ ਚਾਹ ਡੁੱਲ ਗਈ ਥੱਲੇ ਹੈ, ਦੇਖੀ ਦਾਗ ਵੀ ਪੈ ਗਿਆ। ਧੋਣਾ ਪੈਣਾ ਯਾਰ, ਨਹਾਉਣਾ ਵੀ ਪੈਣਾ। ਪਰ ਠੰਡ ਵਾਲੀ ਆ। ਫੁੱਲਾਂ ਵਾਲਾ ਕੰਬਲ ਲੈ ਲਈ, ਕੋਈ ਨਹੀਂ। ਬਸ ਕਰਿਆ ਕਰ ਤੂੰ। ਭਿੰਡੀਆਂ ਬਣਾਵਾਂਗੇ ਅੱਜ। ਮਟਰ ਭਿਉਂਤੇ ਸੀ ਮੈਂ ਤਾਂ, ਪਰ ਯਾਰ ਮਿੱਠੇ ਜਿਹੇ ਨਾ ਬਣਾ ਦੀ। ਰਾਜਮਾ ਬਣਾਦਾ ਫਿਰ? ਲੈ ਕੇ ਆਉਣ ਵਾਲੇ ਆ। ਬਾਹਲਾ ਟਾਈਮ ਲੱਗ ਜਾਣਾ ਫਿਰ ਤਾਂ। ਸ਼ਾਰਕ ਟੈਂਕ ਦੇਖੀ ਅੱਜ ਟੀਵੀ ਤੇ? ਖਬਰਾਂ ਸੁਣਾਂਗੇ ਆਪਾਂ ਟਰੰਪ ਦੀਆਂ। ਗਜ਼ਲਾਂ ਸੁਣਾਂਗੇ। ਜ਼ਿੰਦਗੀ ਨਾ ਮਿਲੇਗੀ ਦੁਬਾਰਾ ਮੂਵੀ ਬੈਸਟ।